ਚਲੋ, ਅੱਜ ਮੈਂ ਤੁਹਾਡੇ ਤੋਂ ਪੁੱਛਾਂਗੀ ਦਰਖਤਾਂ ਦੇ ਨਾਂ, ਠੀਕ ਹੈ? ਦਰਖਤ ਪਤਾ ਕੀ ਹੁੰਦੇ ਆ? ਕੀ ਹੁੰਦੇ ਆ?
ਨਿੰਮ। ਨਿੰਮ।
ਨਿੰਮ। ਦਰਖਤਾਂ ਨੂੰ ਕੀ ਲੱਗਦੇ ਆ?
ਨਿੰਮ। ਨਿੰਮ।
ਨਿੰਮ ਨੂੰ ਕੀ ਲੱਗਦੇ ਆ?
ਪੱਤੇ।
ਪੱਤੇ। ਹੋਰ ਕੀ ਲੱਗਦੇ ਨੇ ਦਰਖਤਾਂ ਨੂੰ?
ਸੇਬ।
ਹੈਂ?
ਸੇਬ।
ਸੇਬ। ਫਲ।
ਫਲ।
ਕੀ ਲੱਗਦੇ ਆ?
ਫਲ।
ਫਲ। ਸ਼ਾਬਾਸ਼। ਚੱਲ ਨਵੂ, ਇੱਕ ਦਰਖਤ ਦਾ ਨਾਂ ਦੱਸ। ਇੱਕ ਦਰਖਤ ਦਾ ਨਾਂ ਦੱਸ। ਇੱਕ ਦਰਖਤ ਦਾ ਨਾਂ ਦੱਸ ਦੇ।
ਕਿੱਕਰ। ਕਿੱਕਰ।
ਕਿੱਕਰ, ਸ਼ਾਬਾਸ਼। ਕਿੱਕਰ। ਕਿੱਕਰ ਦੇ ਨਾਲ ਕੀ ਲੱਗਦੇ ਆ? ਕਿੱਕਰ ਦੇ ਨਾਲ ਕੀ ਲੱਗਦੇ ਆ?
ਕੰਡੇ।
ਕੰਡੇ। ਅਮਰਿੰਦਰ, ਤੂੰ ਇੱਕ ਫਲ ਦਾ ਨਾਂ ਦੱਸ, ਕਿਹੜੇ ਫਲਾਂ ਦਾ ਬੂਟਾ ਹੁੰਦਾ ਹੈ?
ਮੈਡਮ ਜੀ।
ਹਾਂ, ਜਿਹਨੂੰ ਫਲ ਲੱਗਦੇ ਆ, ਆਪਾਂ ਖਾਂਦੇ ਆ।
ਮੈਡਮ ਜੀ, ਮੇਰੇ ਭਰਾ ਦੇ ਨਾ ਕੰਡਾ ਵੱਜ ਗਿਆ।
ਫਲਾਂ ਦਾ ਬੂਟੇ ਨੂੰ?
ਜਾਮਣ।
ਜਾਮਣ। ਜਾਮਣ ਨਾਲ ਕੀ ਲੱਗਦੇ ਆ?
ਜਾਮਣ।
ਜਾਮਣ। ਚੱਲ ਖੁਸ਼ੀ, ਇੱਕ ਦਰਖਤ ਦਾ ਨਾਂ ਬੋਲ।
ਕੀ ਲੱਗਦੇ?
ਕੀ ਬੋਲਦੇ ਆ?
ਨਿੰਮ।
ਨਿੰਮ। ਨਿੰਮ ਦੇ ਨਾਲ ਕੀ ਲੱਗਦੇ ਆ?
ਨਿੰਮ।
ਪੱਤੇ।
ਪੱਤੇ।
ਪੱਤੇ। ਰਿਆ, ਇੱਕ ਦਰਖਤ ਦਾ ਨਾਂ ਬੋਲ ਦੇ, ਸ਼ਾਬਾਸ਼। ਕਿਹੜੇ ਦਰਖਤ ਵੇਖਦੀ ਆ ਰਸਤੇ 'ਚ ਆਉਂਦੀ ਹੋਈ?
ਟਰੱਕ।
ਕਿਹੜਾ ਦਰਖਤ ਵੇਖਿਆ ਸੀ ਆਉਂਦੇ ਹੋਇਆਂ ਨੇ? ਕਿਹੜਾ ਬੋਲਿਆ ਸੀ, ਵੇਖਿਆ ਸੀ?
ਪੇਤਾ।
ਪਿੱਪਲ। ਕਿਹੜਾ ਵੇਖਿਆ ਸੀ?
ਪਿੱਪਲ।
ਪਿੱਪਲ। ਅਮਰਤ, ਕਿਹੜਾ ਦਰਖਤ ਵੇਖਿਆ ਸੀ? ਇੱਕ ਕਿਹੜਾ ਦਰਖਤ? ਕਿਹੜਾ? ਕਿਹੜਾ ਦਰਖਤ?
ਹਾਂ?
ਕਿਹੜਾ ਦਰਖਤ ਦੇਖਿਆ ਸੀ?
ਉਸੇ।
ਉੱਥੇ ਕਿਹੜਾ ਸੀ?
ਆਈ।
ਹੈਂ?
ਆਈ।
ਕਿਹੜਾ ਸੀ?
ਹਾਂ?
ਕਿਹੜਾ ਸੀ?
ਇਸੇ।
ਹੈਂ?
ਇਸੇ।
ਇੱਧਰ ਹੈ ਦਰਖਤ। ਸ਼ਾਬਾਸ਼। ਗੁਰਫਤਿਹ, ਕਿਹੜਾ ਵੇਖਿਆ ਸੀ ਦਰਖਤ? ਕਿਹੜਾ? ਕਿਹੜਾ?
ਅੰਬ ਵਾਲਾ।
ਅਮਰੂਦ ਵਾਲਾ। ਕਿਹੜਾ ਵੇਖਿਆ ਸੀ? ਅਮਰੂਦ ਵਾਲਾ। ਅਮਰੂਦ ਖਾਧੇ ਸੀ ਤੋੜ ਕੇ? ਗੁਰਵੀਰ, ਤੂੰ ਕਿਹੜਾ ਦਰਖਤ ਵੇਖਿਆ ਸੀ ਓਏ? ਸ਼ਾਬਾਸ਼, ਦੱਸ ਦੇ ਬੇਟਾ। ਕਿਹੜਾ ਦਰਖਤ ਦੇਖਿਆ ਸੀ?
ਬੇਰੀ ਵਾਲਾ।
ਹੈਂ? ਕਿਹੜਾ ਦੇਖਿਆ ਸੀ? ਬੇਰੀ ਵਾਲਾ। ਬੇਰੀ ਵਾਲੇ ਨਾਲ ਕੀ ਲੱਗੇ ਸੀ? ਕੀ ਲੱਗੇ ਸੀ?
ਮੈਡਮ ਜੀ।
ਅਮਰਿੰਦਰ ਉਹਦੇ ਕੰਨ 'ਚ ਗੱਲਾਂ ਕਰਦਾ ਪਿਆ ਹੈ। ਹੈਂ?